ਲੇੜੋਂ ਪਈ ਜਿੱਥੇ ਬਾਹਰ ਕੋਈ ਨਹੀਂ ਸਾਡੀ ਖਾਣ ਦਾ ਮਤਲਬ ਹੈ ਜਿਹੜਾ ਇਹ ਨਾ ਕਰ ਗਿਆ ਆਹ ਕਿੰਨੀ ਮਾਰ ਬੋਲ ਰੋਣ ਦੀ ਗੱਲ ਕਰ ਰਿਹਾ ਤੇ ਸਲਾਮ ਦੀ ਬਾਤ ਨਾ ਇਹ ਕਹਿੰਦੇ ਚੰਦਿਤ ਰਹਿ ਤੇ ਨਹੀਂ ਨਿੱਕੇ ਨਿੱਕੇ ਪੱਤੇ ਰੋਣਾ ਵਿਸ਼ਾਲ ਹੈ ਤੇ ਮੇਰੇ ਭੂਆ ਜੀ ਲਾਦੇ ਆ ਤੇ ਇੱਕ ਰਾਤ ਨੂੰ ਸ਼ਾਮ ਨੂੰ ਜਾ ਰਹੇ ਸੀ ਸਬਜੀ ਮੰਡੀ ਲੈ ਕੇ ਆ ਰਹੇ ਮੰਡੀ ਉਹ ਤੋਂ ਸਬਜੀ ਲੈ ਕੇ ਆ ਰਹੇ ਸੀ ਸਾਈਡ ਤੋਂ ਥਾਰ ਵਾਲ ਨੇ ਟੱਕਰ ਮਾਰ ਕੇ ਉਹਦੀ ਉੱਥੇ ਉਹਨ ਦਾ ਸਪੋਰਟ ਹੀ ਜੋ ਵੀ ਸੀ ਸਾਨੂੰ ਹਾਂਜੀ ਤੇ ਥਾਰ ਥਾਰ ਦੀ ਹਾਲਤੀ ਬਹੁਤ ਸਕੂਟਰੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਤੇ ਜਿਹੜਾ ਗੱਡੀ ਚਲਾ ਰਿਹਾ ਸੀ ਉਹ ਕੋਲ ਜਿਹ ਲੋਕ ਦੇ ਆਸਪਾਸ ਪੁੱਛਿਆ ਉਹ ਕਹਿੰਦੇ ਕੋ ਚੱਲਿਆ ਵੀ ਨਹੀਂ ਸੀ ਜਾ ਰਿਹਾ ਉਹਨੇ ਡਰੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ ਫੜ ਕੇ ਪੁਲਸ ਦੇ ਹਵਾਲੇ ਹਾਂਜੀ ਲੋਕਾਂ ਨੇ ਫੜ ਕੇ ਨੂੰ ਪੁਲਸ ਦੇ ਹਵਾਲੇ ਕਰਿਆ ਹਾਂਜੀ ਕਿਹ ਜਿਹੜਾਂ ਦੀ ਡੈਥ ਹੋਈ ਹੈ ਉਹਨਾਂ ਦਾ ਨਾਮ ਕੀ ਸੀ ਇਹਨਾਂ ਦਾ ਨਾਮ ਪਰਮਜੀਤ ਕੋਹਰ ਹੈ ਪਰਮਜੀਤ ਕੋਹਰ ਹੈ ਤੇ ਇੱਕ ਉਹਨਾਂ ਦੀ 14 ਸਾਲਾਂ ਦੀ ਬੇਟੀ ਹੈ ਤੇ ਦੋਨੋਂ ਇਕੱਲੇ ਰਹਿੰਦੇ ਸੀ ਕੀ ਕਰਦੇ ਸੀ ਤੇ ਇੱਕ ਇਹਨਾਂ ਦੀ ਭੈਣ ਰਹਿੰਦੀ ਸੀ ਨਾਲ ਇਹਨਾਂ ਦੇ ਮੇਰੇ ਦੂਜੇ ਭੂਆ ਜੀ ਉਹਨਾਂ ਦੀ ਡਾਇਲਿਸਿਸ ਚੱਲਦੀ ਹੈ ਸਾਰਾ ਖਰਚਾ ਇਹ ਹੀ ਉਠਾਉਂਦੇ ਸੀ ਇਹ ਕੀ ਕਰਦੇ ਹਨ ਇਹ ਇਹ ਟੀਚਰ ਸੀਗੇ ਸਨ ਰਤਨ ਸਾਗਰ ਪਬਲਿਕ ਸਕੂਲ ਵਿੱਚ ਹਾਂਜੀ ਇੱਕ ਮਹੀਨੇ ਪਿਛਲੇ ਮਹੀਨੇ ਤੋਂ ਹੀ ਜੁਆਇਨ ਕੀਤਾ ਜੇ ਹਾਂਜੀ ਤੁੰਗੀ ਮੰਤਰ ਦੇ ਮੰਗ ਇਨਸਾਫ ਦੀ ਕਰਦੇ ਆਂ ਜੀ ਹੋਰ ਕੁਛ ਨਹੀਂ ਉਹਨੂੰ ਸਜ਼ਾ ਹੋਣੀ ਮੈਂ ਐਸੇ ਜਾਂਚ ਮੈਂ ਜੁਤੀ ਆਪਣਾ ਮੈਨੂੰ ਮੈਸੇਜ ਮਿਲਿਆ ਹੈਗਾ ਇਦਾਂ ਕਰਕੇ 7 ਨੰਬਰ ਸਿਰ ਨੇੜੇ ਬਸ ਸਟੈਂਡ ਤੇ ਐਕਸੀਡੈਂਟ ਹੋਇਆ ਸੀ ਮੁਕ ਤੇ ਪੁੱਜਿਆ ਤੇ ਇੱਥੇ ਆਣ ਕੇ ਦੇਖਿਆ ਕਿ ਗੱਡੀ ਥਾਰ ਗੱਡੀ ਐ ਸੂਟੀ ਚ ਵੱਜੀ ਐ ਉਹਨਾਂ ਦੇ ਫੋਟੋ ਲੜੀਆਂ ਵਗਰਾ ਜਿਹੜਾ ਗੱਡੀ ਦਾ ਡਰਾਈਵਰ ਹੀ ਉਹ ਫੜ ਲਿਆ ਤੇ ਸਾਨੂੰ ਇਹਨੇ ਪਤਾ ਲੱਗਾ ਕਿ ਜਿਹੜੀ ਲੇਡੀ ਐ ਉਹਦੀ ਡੈਥ ਹੋ ਚੁਕੀ ਐ ਲੇਡੀ ਕਿਤੋਂ ਦੀ ਰਹਿਣ ਵਾਲੀ ਹੋ ਬਦਲ ਇੰਨਾ ਨੀਆ ਇਹ ਪਤਾ ਲੱਗਾ ਹੁਣ ਜਾ ਹਸਪਤਲ ਜਾ ਰਿਹਾ ਮੈਂ ਜਾ ਕੇ ਪਤਾ ਕਰਦਾ ਤੇ ਦੇਣੇ ਕੋਈ